ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਡਾਕਟਰ ਧੀਰਜ ਸ਼ਰਮਾ ਹੈ ਜੀ।
ਤੇ ਸਰ, ਇਹ ਕਿੱਥੇ ਪੈਂਦਾ ਕਲੀਨਿਕ ਜਿੱਥੇ ਕਿਹਾ ਜਾ ਰਿਹਾ ਚੋਰੀ ਹੋਈ ਹੈ?
ਇਹ ਆਮ ਆਦਮੀ ਕਲੀਨਿਕ ਮੁਰਾਦਪੁਰਾ ਪੈਂਦਾ ਜੀ, ਜ਼ਿਲ੍ਹਾ tarntaran ਦੇ ਵਿੱਚ।
ਅੱਛਾ, ਕੀ ਕੀ ਚੋਰੀ ਹੋਇਆ ਜੀ?
ਸਾਡੇ ਜੀ ਪਾਣੀ ਵਾਲੀ ਮੋਟਰ ਚੋਰੀ ਕਰਕੇ ਲੈ ਗਏ ਨੇ, ਨਾਲ ਇੱਕ ਫੈਨ ਜਿਹੜਾ ਉਹ ਚੋਰੀ ਕਰਕੇ ਲੈ ਗਏ ਨੇ, ਦਵਾਈਆਂ, ਕਫ ਸਿਰਪ ਜਿਹੜੇ ਨੇ ਉਹ ਚੋਰੀ ਕਰਕੇ ਲੈ ਗਏ ਨੇ ਤੇ ਇੱਕ ਏਸੀ ਚੋਰੀ ਕਰਕੇ ਲੈ ਗਏ ਨੇ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਇਹ ਕੱਲ੍ਹ ਤਕਰੀਬਨ ਕੱਲ੍ਹ ਸ਼ਾਮ ਹੋਈ ਹੈ ਵਾਰਦਾਤ, ਕਿਉਂਕਿ ਕੱਲ੍ਹ ਛੁੱਟੀ ਸੀ, ਸੰਡੇ ਹੁੰਦਾ, ਸੰਡੇ ਆਫ ਹੁੰਦਾ। ਇੱਥੇ ਸਾਨੂੰ ਕੋਈ ਸਿਕਿਉਰਿਟੀ ਗਾਰਡ ਕੋਈ ਪ੍ਰੋਵਾਈਡ ਨਹੀਂ ਕਰਾਇਆ ਗਿਆ, ਨਾ ਕੋਈ ਇੱਥੇ ਕੈਮਰੇ ਲਵਾ ਕੇ ਦਿੱਤੇ ਗਏ। ਹਾਲਾਂਕਿ ਅਸੀਂ ਬੜੀ ਵਾਰੀ ਮੰਗ ਵੀ ਰੱਖੀ ਇਸ ਬਾਰੇ, ਪਰ ਸਾਡੀ ਇਹ ਕੋਈ ਨਾ ਇਹਨਾਂ ਨੇ ਕੋਈ ਸਿਕਿਉਰਿਟੀ ਗਾਰਡ ਸਾਨੂੰ ਕੋਈ ਰਾਤ ਵਾਸਤੇ ਪ੍ਰੋਵਾਈਡ ਕੀਤਾ, ਨਾ ਕੋਈ ਕੈਮਰੇ ਲਵਾਏ ਨੇ।
ਤੇ ਤੁਹਾਨੂੰ ਇਸ ਚੋਰੀ ਦਾ ਜਿਹੜਾ ਵਾ ਕਦ ਪਤਾ ਲੱਗਾ?
ਇਸ ਚੋਰੀ ਦਾ ਅੱਜ ਸਵੇਰੇ ਜਦੋਂ ਅਸੀਂ ਡਿਊਟੀ 'ਤੇ ਆਏ ਉਦੋਂ ਪਤਾ ਲੱਗਾ।
ਤੇ ਪੁਲਿਸ ਕੰਪਲੇਂਟ ਵਗੈਰਾ ਕੋਈ ਕਰਵਾਈ ਸੀ?
ਪੁਲਿਸ ਕੰਪਲੇਂਟ ਔਨ FIR ਇਸ ਬਾਰੇ ਦਰਜ ਕਰਾਈ ਹੈ ਜੀ, ਅੱਜ ਰਿਪੋਰਟ ਦੇ ਕੇ ਆਏ ਹਾਂ।
ਅੱਛਾ, ਤੇ CCTV camera ਵੀ ਕੋਈ ਨਹੀਂ ਲੱਗਾ ਹੈਗਾ ਜੀ?
ਨਹੀਂ ਜੀ, ਕੋਈ CCTV camera ਨਹੀਂ, ਕੋਈ ਸਿਕਿਉਰਿਟੀ ਗਾਰਡ ਨਹੀਂ।
ਕੀ ਤੁਸੀਂ ਮੰਗ ਕਰਨਾ ਚਾਹੁੰਦੇ ਜੀ ਆਪਣੇ ਕਲੀਨਿਕ ਦੀ ਸਿਕਿਉਰਿਟੀ ਪ੍ਰਤੀ ਜਾਂ CCTV ਕੈਮਰੇ ਪ੍ਰਤੀ ਸਰਕਾਰ ਕੋਲੋਂ?
ਮੈਂ ਤਾਂ ਇਹੀ ਮੰਗ ਕਰਾਂਗਾ ਜੀ, ਇੱਕ ਸਾਨੂੰ ਚੌਂਕੀਦਾਰ ਰਾਤ ਵਾਸਤੇ ਪ੍ਰੋਵਾਈਡ ਕਰ ਦੇਣ, ਜਿਹੜਾ ਕਿ ਚੋਰੀਆਂ ਜਿਹੜੀਆਂ ਵਾ ਉਹ ਨਾ ਹੋਵੇ ਇੱਥੇ।
ਤੇ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਾਂ?
ਲੋਕਾਂ ਨੂੰ ਪਹਿਲਾਂ ਵੀ ਇੱਥੇ ਵਾਰਦਾਤ ਹੋਈ, ਉਦੋਂ ਵੀ AC compressor ਵਗੈਰਾ ਦੀ ਚੋਰੀ ਹੋਈ ਸੀਗੀ ਜੀ।
ਤੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਅਖੀਰ 'ਚ ਭਗਵੰਤ ਮਾਨ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ?
ਜ਼ਿਲ੍ਹਾ ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਜੀ, ਸਾਨੂੰ ਇੱਕ ਇੱਥੇ ਰਾਤ ਵਾਸਤੇ ਚੌਂਕੀਦਾਰ ਇੱਕ ਪ੍ਰੋਵਾਈਡ ਕਰ ਦੇਣ।